ਕਿਸਾਨਾਂ ਨੂੰ ਡਿਟੇਨ ਕੀਤਾ ਗਿਆ, ਉੱਥੋਂ ਤੰਬੂਆਂ ਚੋਂ ਕੱਢਿਆ ਗਿਆ, ਟਰਾਲੀਆਂ ਚੋਂ ਕੱਢਿਆ ਗਿਆ। ਫਿਰ ਵੱਡੀਆਂ ਲਾਈਟਾਂ ਲੈ ਕੇ, ਜਿਨ੍ਹਾਂ ਦਾ ਸਾਈਜ਼ ਬਹੁਤ ਵੱਡਾ ਸੀਗਾ, ਉਹ ਲਾਈਟਾਂ ਦੇ ਨਾਲ ਕੱਲੇ-ਕੱਲੇ ਤੰਬੂ ਨੂੰ, ਕੱਲੀ-ਕੱਲੀ ਟਰਾਲੀ ਨੂੰ ਸਰਚ ਕੀਤਾ ਗਿਆ। ਉਹ ਫਰਿੱਜਾਂ ਖੋਲ੍ਹ ਰਹੇ ਸੀਗੇ, ਕੋਈ ਬ੍ਰੈਡ ਚੱਕ ਚੱਕ ਕੇ ਖਾ ਰਿਹਾ ਸੀ, ਕੋਈ ਉੱਥੇ ਜਿਵੇਂ ਕੋਈ ਦੁੱਧ ਪਿਆ ਸੀ ਉਹ ਗਰਮ ਕਰ ਰਿਹਾ ਸੀਗਾ। ਕਰੇਨਾਂ ਦੀ ਐਂਟਰੀ ਹੁੰਦੀ ਆ, ਖਾਸ ਕਰਕੇ ਜਿਹੜੇ ਟਰੈਕਟਰਾਂ ਦੇ ਮੂਹਰੇ ਉਹ ਕੁੰਡੀਆਂ ਜਿਹੀਆਂ ਲਾਈਆਂ ਹੁੰਦੀਆਂ, ਉਹ ਵਾਲੇ ਸਾਰੀਆਂ ਕਰੇਨਾਂ ਦੀ ਐਂਟਰੀ ਹੁੰਦੀ ਆ, ਉਹਨਾਂ ਦੇ ਨਾਲ ਤੰਬੂ ਤੋੜੇ ਜਾਂਦੇ ਆ। ਟਰੈਕਟਰਾਂ ਦੀਆਂ ਹੁੱਕਾਂ ਜਿਹੜੀਆਂ ਉਹ ਕਰੇਨਾਂ ਟਾਈਪ ਸੀ, ਉਹਨਾਂ ਦੇ ਵਿੱਚ ਜਿੰਨਾ ਮਤਲਬ ਕੋਈ ਪਾਣੀ ਵਾਲੀ ਟੈਂਕੀ ਆ, ਕੋਈ ਟਰਾਲੀ ਘੜੀਸੀ ਜਾ ਰਹੀ ਸੀ, ਉਹ ਸਾਰਾ ਕੁਛ ਮਤਲਬ ਖਨੌਰੀ ਸ਼ਹਿਰ ਤੋਂ ਇੱਧਰਲੇ ਪਾਸੇ ਉਹ ਬੈਕ ਹੀ ਆਏ ਆ, ਲੈ ਕੇ ਆਏ ਗਏ ਆ। ਉੱਥੇ ਸਾਰਾ ਸਮਾਨ ਲਿਆ ਲਿਆ ਰੱਖਿਆ ਜਾ ਰਿਹਾ, ਕੁਝ ਸਿੱਟਿਆ ਜਾ ਰਿਹਾ ਹੈਗਾ ਤੇ ਕੁਝ ਸਮਾਨ ਆਈ ਕਿਸਾਨ ਖਤਾਨਾਂ ਦੇ ਵਿੱਚ ਵੀ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਜਿਹੜਾ ਸਮਾਂ ਗਾ ਉਹ ਸੱਤ ਵਜੇ ਦਾ ਸਮਾਂ ਹੋਇਆ ਹੈਗਾ। ਹੋ ਸਕਦਾ ਇੰਟਰਨੈਟ ਦੀ ਪ੍ਰੋਬਲਮ ਕਰਕੇ ਤੁਸੀਂ ਥੋੜ੍ਹੀ ਜਿਹੀ ਵੀਡੀਓ ਲੇਟ ਦੇਖੋ ਇਹ, ਪਰ ਤੁਹਾਡੀ ਜਾਣਕਾਰੀ ਦੇ ਮੁਤਾਬਕ ਅਸੀਂ ਦੱਸ ਦਈਏ ਰਾਤ ਅਸਲ ਦੇ ਵਿੱਚ ਕੀ ਕੀ ਹੋਇਆ। ਇਹ ਜੁਆਇੰਟ ਆਪਰੇਸ਼ਨ ਸੀ। ਇੱਧਰਲੇ ਪਾਸਿਓਂ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਸਾਰਾ ਕੁਝ ਕਲੀਅਰ ਕਰਨਾ ਸੀ ਤੇ ਉੱਧਰਲੇ ਪਾਸਿਓਂ ਹਰਿਆਣਾ ਨੇ। ਤੇ ਜਿਹੜੀਆਂ ਤਸਵੀਰਾਂ ਅਸੀਂ ਦੇਰ ਰਾਤ ਦੇਖੀਆਂ, ਉਹਦੇ ਬਾਰੇ ਅਸੀਂ ਸਾਰੇ ਪੰਜਾਬ ਨੂੰ ਤੇ ਲੋਕਾਂ ਨੂੰ ਇਹ ਸੂਚਿਤ ਕਰਨਾ ਚਾਹੁੰਦੇ ਹਾਂ ਵੀ ਇਹ ਆਪਰੇਸ਼ਨ ਕਿਵੇਂ ਚਲਾਇਆ ਗਿਆ। ਸਭ ਤੋਂ ਪਹਿਲਾਂ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ, ਉੱਥੋਂ ਤੰਬੂਆਂ ਚੋਂ ਕੱਢਿਆ ਗਿਆ, ਟਰਾਲੀਆਂ ਚੋਂ ਕੱਢਿਆ ਗਿਆ। ਫਿਰ ਵੱਡੀਆਂ ਲਾਈਟਾਂ ਲੈ ਕੇ, ਜਿਨ੍ਹਾਂ ਦਾ ਸਾਈਜ਼ ਬਹੁਤ ਵੱਡਾ ਸੀਗਾ, ਉਹ ਲਾਈਟਾਂ ਦੇ ਨਾਲ ਕੱਲੇ-ਕੱਲੇ ਤੰਬੂ ਨੂੰ, ਕੱਲੀ-ਕੱਲੀ ਟਰਾਲੀ ਨੂੰ ਸਰਚ ਕੀਤਾ ਗਿਆ। ਤੇ ਇੱਕ ਤੁਹਾਨੂੰ ਹੋਰ ਗੱਲ ਸੁਣ ਕੇ, ਸਾਨੂੰ ਤਾਂ ਉਹ ਗੱਲ ਦੇਖ ਕੇ ਸਾਨੂੰ ਬੜਾ ਦੁੱਖ ਲੱਗਿਆ, ਜਿਹੜੀ ਪੁਲਿਸ ਖਾਸ ਕਰਕੇ ਜਿਹੜੇ ਥੱਲੜ ਦੇ ਰੈਂਕ ਦੇ ਸਿਪਾਹੀ ਹੁੰਦੇ ਆ, ਉਹਦੇ 'ਚ ਕਾਂਸਟੇਬਲ ਹੁੰਦੇ ਆ, ਕੁੜੀਆਂ ਸੀਗੀਆਂ, ਮੁੰਡੇ ਸੀਗੇ, ਉਹਨਾਂ ਨੂੰ ਵੀ ਇਹ ਲੱਗਦਾ ਸੀ ਵੀ ਉਹਨਾਂ ਨੇ ਬਹੁਤ ਦਿਨਾਂ ਦਾ ਕੁਛ ਖਾਧਾ ਨਹੀਂ। ਉਹ ਫਰਿੱਜਾਂ ਖੋਲ੍ਹ ਰਹੇ ਸੀਗੇ, ਕੋਈ ਬ੍ਰੈਡ ਚੱਕ ਚੱਕ ਕੇ ਖਾ ਰਿਹਾ ਸੀ, ਕੋਈ ਉੱਥੇ ਜਿਵੇਂ ਕੋਈ ਦੁੱਧ ਪਿਆ ਸੀ ਉਹ ਗਰਮ ਕਰ ਰਿਹਾ ਸੀਗਾ, ਰੋਟੀਆਂ ਖਾ ਰਹੇ ਸੀ ਜਿਹੜੀਆਂ ਪਕਾਈਆਂ ਵੀਆਂ ਸੀ ਜਾਂ ਪਹਿਲਾਂ ਦਾ ਸਮਾਨ ਪਿਆ ਸੀ ਜਾਂ ਕਿਸੇ ਦੇ ਜਿਵੇਂ ਕੋਈ ਪਿੰਨੀਆਂ ਲਿਆਂਦੀਆਂ ਸੀ, ਹੋਰ ਸਾਰਾ ਕੁਛ। ਤੇ ਜਦੋਂ ਅਸੀਂ ਪੁੱਛਦੇ ਸੀ ਉਹਨਾਂ ਦੇ ਵੀ ਬਈ ਮੂੰਹ ਤੋਂ ਮੱਖੀ ਨਹੀਂ ਉੱਡਦੀ ਸੀ। ਇਹ ਵੀ ਇੱਕ ਉੱਥੇ ਸੱਚਾਈ ਆ। ਫੇਰ ਕਰੇਨਾਂ ਦੀ ਐਂਟਰੀ ਹੁੰਦੀ ਆ, ਖਾਸ ਕਰਕੇ ਜਿਹੜੇ ਟਰੈਕਟਰਾਂ ਦੇ ਮੂਹਰੇ ਉਹ ਕੁੰਡੀਆਂ ਜਿਹੀਆਂ ਲਾਈਆਂ ਹੁੰਦੀਆਂ, ਉਹ ਵਾਲੇ ਸਾਰੀਆਂ ਕਰੇਨਾਂ ਦੀ ਐਂਟਰੀ ਹੁੰਦੀ ਆ, ਉਹਨਾਂ ਦੇ ਨਾਲ ਤੰਬੂ ਤੋੜੇ ਜਾਂਦੇ ਆ। ਤੰਬੂ ਤੋੜ ਕੇ ਬਹੁਤ ਸਾਰਾ ਸਮਾਨ ਉਹਦੇ ਵਿੱਚ, ਜਿਵੇਂ ਉਹ ਪਾਣੀ ਗਰਮ ਕਰਨ ਵਾਲੀਆਂ ਜਿਹੜਾ ਆਪਣਾ ਉਹ ਹੀਟਰ ਜਿਹਾ ਹੁੰਦਾ ਗਾ, ਉਹ ਉਹ ਸਾਰੇ ਤੋੜ ਦਿੱਤੇ ਜਾਂਦੇ ਆ, ਗੇਟ ਤੋੜ ਦਿੱਤੇ ਜਾਂਦੇ ਆ। ਉੱਥੇ ਜਿਹੜੇ ਕੋਈ ਕੂਲਰ ਲੱਗੇ ਆ ਕਈਆਂ ਦੇ ਵਿੱਚ, ਉਹ ਕੋਈ ਇਹ ਉਹ ਪੱਖੇ ਪਏ ਸੀ ਦਾਤੀ ਫਰੇ, ਉਹ ਪਾਸੇ ਸਿੱਟੇ ਜਾਂਦੇ ਆ। ਖਤਾਨਾਂ ਦੇ ਵਿੱਚ ਸਮਾਨ ਸਿੱਟਿਆ ਜਾਂਦਾ ਹੈਗਾ, ਉਹ ਕਲੀਅਰ ਆਪਾਂ ਉਹਨੂੰ ਇਸ ਹਿਸਾਬ ਦੇ ਨਾਲ ਕੀਤਾ ਜਾਂਦਾ ਤੇ ਫੇਰ ਐਂਟਰੀ ਹੁੰਦੀ ਆ। ਜਿਹੜੀਆਂ ਸ਼ਹਿਰਾਂ ਦੇ ਵਿੱਚ ਆ ਛੋਟੇ ਛੋਟੇ ਹਾਥੀ ਜਿਹੇ ਫਿਰਦੇ ਹੁੰਦੇ ਆ, ਜਿਨ੍ਹਾਂ ਦੇ ਪਿੱਛੇ ਉਹ ਸਫਾਈ ਵਾਲੀਆਂ, ਜਾਣੀ ਕਿ ਨਗਰ ਕੌਂਸਲ ਤੇ ਮਿਊਨਿਸਪਲ ਕਮੇਟੀ ਦੀਆਂ ਉਹ ਵੈਨਾਂ ਜਿਹੀਆਂ ਹੁੰਦੀਆਂ ਗੀਆਂ, ਉਹ ਵੀ ਐਂ ਪੂਰੀਆਂ ਨਵੀਆਂ ਨਕੋਰ ਪਤਾ ਨਹੀਂ ਕਿੱਥੋਂ ਲੈ ਕੇ ਆਏ ਸੀ, ਇਹ ਵੀ ਨਹੀਂ ਕੁਝ ਪਤਾ ਲੱਗ ਰਿਹਾ ਸੀ। ਊਂ ਮੈਨੂੰ ਲੱਗਦਾ ਵੀ ਸਫਾਈ ਵਾਲਾ ਅਭਿਆਨ ਜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹੋ ਜਿਹੇ ਹਿਸਾਬ ਨਾਲ ਨਹੀਂ ਚੱਲਦਾ ਜਿਹੜੇ ਹਿਸਾਬ ਨਾਲ ਇਹਨਾਂ ਨੇ ਰਾਤ ਚਲਾਤਾ। ਫਿਰ ਉਹ ਤੇ ਉਹਨਾਂ ਦੇ ਵਿੱਚ ਹੀ ਟਰਾਲੀਆਂ ਟਰਾਲੀਆਂ ਅੱਡਾ ਇਹਨਾਂ ਕਰਮਚਾਰੀ ਸੀ, ਉਹ ਦੇਖ ਰਹੇ ਸੀ ਵੀ ਕੁਝ ਸਮਾਨ ਟਰਾਲੀਆਂ ਦੇ ਵਿੱਚ ਸਿੱਟਿਆ ਜਾ ਰਿਹਾ ਸੀ, ਕੁਝ ਉਹਨਾਂ ਦੇ ਵਿੱਚ ਜਿਹੜੀਆਂ ਉਹ ਕੂੜੇ ਵਾਲੀਆਂ ਗਈਆਂ। ਮਤਲਬ ਐ ਪ੍ਰੋਪਰ ਇੱਕ ਪੂਰਾ ਵੈਲ ਮੈਨੇਜਡ ਇਹ ਸਾਰਾ ਸਿਸਟਮ ਚਲਾਇਆ ਜਾ ਰਿਹਾ ਸੀ, ਕਿ ਸਾਰਾ ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ। ਬਹੁਤ ਸਾਰੇ ਕਿਸਾਨ ਜਿਹੜੇ ਉੱਥੇ ਸੀਗੇ, ਉਹਨਾਂ ਦੇ ਵਿੱਚ ਮਹਿਲਾਵਾਂ ਸੀ, ਬੀਬੀਆਂ ਸੀਗੀਆਂ, ਔਰਤਾਂ, ਉਹਨਾਂ ਦੇ ਵਿੱਚ ਬਜ਼ੁਰਗ ਸੀਗੇ, ਨੌਜਵਾਨ ਸੀ। ਉਹਨਾਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗਦੇ ਰਹੇ, ਦੇਰ ਰਾਤ ਤੱਕ ਲੱਗਦੇ ਰਹੇ। ਤੇ ਕਈ ਜਿਵੇਂ ਕਿਸਾਨ ਬਹੁਤ ਅਗਲੇ ਪਾਸਿਓਂ, ਜੇ ਖਨੌਰੀ ਦਾ ਜਿੱਥੇ ਸਟੇਜ ਸੀ ਉਦੋਂ ਅੱਗੇ ਅਸੀਂ ਗੱਲ ਕਰੀਏ, ਜਦੋਂ ਅਸੀਂ ਉਹ ਬਾਰਡਰ ਕਣੀ ਨੂੰ ਵੱਧਦੇ ਹਾਂ, ਉੱਥੋਂ ਕਿਸਾਨ ਇੱਕ ਇੱਕ ਕਰਕੇ, ਦੋ ਦੋ ਕਰਕੇ ਤੁਰੇ ਆ ਰਹੇ ਸੀਗੇ। ਤਾਂ ਮਤਲਬ ਇਹ ਜਿਹੀਆਂ ਚੀਜ਼ਾਂ ਬਹੁਤ ਸਾਰੀਆਂ ਦੇਖਣ ਨੂੰ ਮਿਲੀਆਂ, ਬਹੁਤ ਮਤਲਬ ਦੇਖ ਦੇਖ ਕੇ ਮਨ ਖਰਾਬ ਵੀ ਹੋ ਰਿਹਾ ਸੀ। ਪਰ ਇਹ ਜ਼ਰੂਰ ਆ ਵੀ ਲੋਕਾਂ ਦੀ ਜੇ ਅਸੀਂ ਗੱਲ ਕਰਦੇ ਹਾਂ ਜਾਂ ਉੱਥੇ ਜਿਹੜੇ ਕਿਸਾਨ ਸੀਗੇ ਉਹ ਚੜ੍ਹਦੀ ਕਲਾ ਦੇ ਵਿੱਚ ਸੀ। ਬਹੁਤ ਸਾਰੇ ਨਾਅਰੇ ਅਸੀਂ ਕੁਛ ਕੁ ਸਾਡੇ ਕੋਲੇ ਰਿਕਾਰਡਡ ਵੀਡੀਓਜ਼ ਆ, ਤਸਵੀਰਾਂ ਆਈਆਂ। ਤੇ ਇੱਕ ਤੁਹਾਨੂੰ ਖਾਸ ਗੱਲ ਹੋਰ ਦੱਸ ਦਈਏ, ਟਰੈਕਟਰਾਂ ਦੀਆਂ ਹੁੱਕਾਂ ਜਿਹੜੀਆਂ ਉਹ ਕਰੇਨਾਂ ਟਾਈਪ ਸੀ, ਉਹਨਾਂ ਦੇ ਵਿੱਚ ਜਿੰਨਾ ਮਤਲਬ ਕੋਈ ਪਾਣੀ ਵਾਲੀ ਟੈਂਕੀ ਆ, ਕੋਈ ਟਰਾਲੀ ਘੜੀਸੀ ਆ ਰਹੀ ਸੀ, ਉਹ ਸਾਰਾ ਕੁਛ ਹੈ ਮਤਲਬ ਖਨੌਰੀ ਸ਼ਹਿਰ ਤੋਂ ਇੱਧਰਲੇ ਪਾਸੇ ਉਹ ਬੈਕ ਹੀ ਆਏ ਲੈ ਕੇ ਆਏ ਗਏ ਟਰੈਕਟਰ। ਤੇ ਕਈ ਟਰੈਕਟਰ ਜਿਹੜੇ ਸਟਾਰਟ ਹੋ ਗਏ ਸੀਗੇ ਉਹ ਪੁਲਿਸ ਕਰਮਚਾਰੀ ਲੈ ਕੇ ਆਏ ਆ। ਭਾਖੜਾ ਤੋਂ ਉਰਲੇ ਪਾਸੇ ਦੋ ਤਿੰਨ ਕਿੱਲਿਆਂ 'ਚ ਕਾਫੀ ਵੱਡੀ ਜਗ੍ਹਾ ਜੀ, ਜਿੱਥੇ ਸਾਰਾ ਸਮਾਨ ਲਿਆ ਲਿਆ ਰੱਖਿਆ ਜਾ ਰਿਹਾ, ਕੁਝ ਸਿੱਟਿਆ ਜਾ ਰਿਹਾ ਹੈਗਾ ਤੇ ਕੁਝ ਸਮਾਨ ਆਈ ਕਿਸਾਨ ਖਤਾਨਾਂ ਦੇ ਵਿੱਚ ਵੀ ਸੁੱਟਿਆ ਜਾ ਰਿਹਾ ਹੈਗਾ। ਸੋ ਇੱਕ ਪਾਸੇ ਮੀਟਿੰਗ ਸੀ, ਮੀਟਿੰਗ ਤੋਂ ਬਾਅਦ ਡਿਟੇਨ ਕਿਵੇਂ ਹੋਏ ਉਹ ਸਾਰਿਆਂ ਨੇ ਤਸਵੀਰ ਦੇਖੀ। ਤੇ ਫਿਰ ਜਿਹੜਾ ਇਹ ਦੇਰ ਰਾਤ ਆਪਰੇਸ਼ਨ ਚੱਲਿਆ, ਸ਼ੰਭੂ ਵੀ ਚੱਲਿਆ, ਖਨੌਰੀ ਵੀ ਚੱਲਿਆ। ਇਹ ਖਨੌਰੀ ਦੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਜੋ ਕੁਝ ਅਸੀਂ ਰਾਤ ਚੀਜ਼ਾਂ ਦੇਖੀਆਂ ਗਈਆਂ। ਤੇ ਜੇ ਅਸੀਂ ਪੁਲਿਸ ਮੁਲਾਜ਼ਮਾਂ ਦੀ ਗੱਲ ਕਰੀਏ, ਤਿੰਨ ਹਜ਼ਾਰ ਤੋਂ ਵੱਧ ਦੀ ਗਿਣਤੀ ਦੱਸੀ ਜਾ ਰਹੀ ਹੈ, ਤਿੰਨ ਹਜ਼ਾਰ ਚਾਰ ਹਜ਼ਾਰ ਇੰਨੀ ਗਿਣਤੀ ਸਾਰੇ ਹੀ ਦੱਸ ਰਹੇ ਸੀ। ਤੇ ਇੱਕ ਸ਼ਬਦ ਇਹ ਵੀ ਸੁਣ ਕੇ ਆ ਰਿਹਾ ਸੀ, ਕਈ ਅਸੀਂ ਜਿਹੜੇ ਛੋਟੇ ਰੈਂਕ ਦੇ ਮੁਲਾਜ਼ਮ ਆ ਉਹ ਜਦੋਂ ਗੱਲਬਾਤ ਕਰ ਰਹੇ ਸੀ ਵੀ ਅਸੀਂ ਤਿੰਨ ਦਿਨ ਲਈ ਆਏ ਆ, ਪੰਜ ਦਿਨ ਲਈ ਆਏ ਆ, ਤੇ ਉਹਨਾਂ ਦਾ ਵੀ ਇਹੀ ਸਿਸਟਮ ਸੀ। ਤੇ ਕੁਛ ਕੁ ਅਸੀਂ ਮੁਲਾਜ਼ਮ ਜਿਹੜੇ ਆ, ਮਤਲਬ ਜਿਵੇਂ ਮੂਹਰਲੀਆਂ ਟਰਾਲੀਆਂ ਜਾਂ ਖਾਸ ਕਰਕੇ ਉਹ ਟਰਾਲੀਆਂ ਜਿਹੜੀਆਂ ਕਵਰ ਹੁੰਦੀਆਂ ਸੀ ਜਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਉਹ ਵਧੀਆ ਬਣਾਈਆਂ ਹੁੰਦੀਆਂ, ਉਹਨਾਂ ਦੇ ਵਿੱਚ ਪੁਲਿਸ ਮੁਲਾਜ਼ਮ ਅੰਦਰ ਪੈ ਗਏ ਤੇ ਅੰਦਰੋਂ ਕੁੰਡੇ ਵੀ ਲਾ ਲਏ। ਇਹੋ ਜਿਹੀਆਂ ਚੀਜ਼ਾਂ ਵੀ ਅਸੀਂ ਦੇਖੀਆਂ ਗਈਆਂ। ਇੱਕ ਪਾਸੇ ਜਿਹੜਾ ਕਿਸਾਨ ਸੀ ਉਹਨੂੰ ਮਜ਼ਾਕ ਦਾ ਪਾਤਰ ਵੀ ਬਣਾਇਆ ਜਾ ਰਿਹਾ ਸੀ, ਇੱਦਾਂ ਦੀਆਂ ਅਸੀਂ ਅੱਖੀਂ ਡਿੱਠਾ ਹਾਲ ਉੱਥੇ ਦੇਖਿਆ ਹੈਗਾ। ਇਹੋ ਜਿਹਾ ਵੀ ਹੋਇਆ, ਇੱਕ ਦੋ ਮੀਡੀਆ ਵਾਲਿਆਂ ਨਾਲ ਵੀ ਇਹ ਹੋਇਆ, ਸਾਡੇ ਕੈਮਰਾਮੈਨ ਨਾਲ ਖੁਦ ਨਾਲ ਇਹੋ ਜਿਹੀ ਗੱਲ ਹੋਈ ਵੀ ਤੁਸੀਂ ਇੱਥੋਂ ਭੱਜੋ, ਕੈਮਰੇ ਬੰਦ ਕਰ ਲਓ, ਤੁਹਾਡੀ ਛਿੱਤਰ ਪਰੇਡ ਕਰਾਂਗੇ, ਨਹੀਂ ਚੱਕ ਕੇ ਲੈ, ਇੱਕ ਇਹ ਸ਼ਬਦ ਬਹੁਤ ਵਰਤਿਆ, ਚੱਕ ਕੇ ਲੈ ਜਾਂਗੇ, ਪਤਾ ਹੀ ਨਹੀਂ ਲੱਗਣਾ ਤੁਹਾਨੂੰ ਕਿੱਥੇ ਸਿੱਟ ਦਾਂਗੇ, ਮਤਲਬ ਇਹੋ ਜਿਹੀਆਂ ਚੀਜ਼ਾਂ ਦੋਨੇ ਸੀ। ਹਾਂ, ਫਿਰ ਜਦੋਂ ਕੈਮਰੇ ਬਾਅਦ ਦੇ ਵਿੱਚ ਆਨ ਹੋਏ, ਉੱਥੇ ਬਹੁਤ ਮਤਲਬ ਹੱਥ ਬੰਨ੍ਹ ਕੇ ਜਾਂ ਬਹੁਤ ਉਹੋ ਜਿਹੇ ਤਰੀਕੇ ਨਾਲ ਕਿਸਾਨਾਂ ਨੂੰ ਬਿਠਾਇਆ ਜਾ ਰਿਹਾ ਸੀ, ਫਿਰ ਥੋੜ੍ਹਾ ਜਿਹਾ ਜ਼ਿਆਦਾ ਉਹ ਸ਼ੋਅ ਅਪ ਕੀਤਾ ਜਾ ਰਿਹਾ ਸੀ। ਸੋ ਇਹ ਇੱਕ ਇਹ ਵੀ ਇੱਕ ਤਸਵੀਰ ਸੀਗੀ, ਸਾਡਾ ਸੀਗਾ ਵੀ ਅਸੀਂ ਲੋਕਾਂ ਨੂੰ ਦੱਸ ਦਈਏ ਵੀ ਰਾਤ ਅਸੀਂ ਦੇਰ ਰਾਤ ਤੱਕ ਗਿਆਰਾਂ ਬਾਰਾਂ ਵਜੇ ਤੱਕ ਅਸੀਂ ਕੀ ਸਾਰਾ ਕੁਝ ਦੇਖਦੇ ਆਏ ਆ। ਤੇ ਜੇ ਇੰਟਰਨੈਟ ਸੇਵਾਵਾਂ ਦੀ ਗੱਲ ਕਰੀਏ, ਮਸਤੂਆਣਾ ਤੋਂ ਇਧਰਲੇ ਪਾਸੇ ਨੂੰ ਜਦੋਂ ਅਸੀਂ ਮਸਤੂਆਣਾ ਨਹੀਂ, ਖਾਸ ਕਰਕੇ ਬਡਬਰ ਬਡਬਰ ਆ ਫੋਨ ਬੰਦ ਹੋਣ ਕਰਕੇ ਅਸੀਂ ਇਹ ਦੁਬਾਰਾ ਬਣਾ ਰਹੇ ਹਾਂ ਵੀਡੀਓ। ਬਡਬਰ ਕੋਲੇ ਜਾ ਕੇ ਇੰਟਰਨੈਟ ਜਿਹੜਾ ਗਾ ਉਹ ਠੀਕ ਚੱਲ ਰਿਹਾ। ਇੱਕ ਇਨਫੋਰਮੇਸ਼ਨ ਇਹ ਵੀ ਆ ਰਹੀ ਆ ਵੀ ਕਿਸਾਨ ਅੱਜ ਹੋ ਸਕਦਾ ਗਾ ਇਸ ਨੂੰ ਲੈ ਕੇ ਟੋਲ ਪਲਾਜ਼ਾ ਜਾਂ ਕਿਸੇ ਸੜਕਾਂ ਦੇ ਉੱਤੇ ਕੋਈ ਪ੍ਰੋਟੈਸਟ ਕਰ ਸਕਦੇ ਆ। ਇਹ ਹਜੇ ਮਤਲਬ ਉਵੇਂ ਵੈਲਿਡ ਕੋਈ ਸਾਡੇ ਕੋਲੇ ਇਨਫੋਰਮੇਸ਼ਨ ਨਹੀਂ, ਕਿਉਂਕਿ ਨੈੱਟ ਜਾਂ ਹੋਰ ਉਵੇਂ ਗੱਲਬਾਤ ਨਹੀਂ ਹੋ ਰਹੀ। ਪਰ ਇੱਕ ਤੁਹਾਨੂੰ ਜਾਣਕਾਰੀ ਹੋਰ ਦੱਸ ਦਈਏ ਵੀ ਇਹਦੇ ਵਿੱਚ ਇੱਕ ਸਵਾਲ ਹੋਰ ਖੜਾ ਹੋ ਰਿਹਾ ਹੈਗਾ ਕਿਸਾਨ ਆਗੂਆਂ ਨੂੰ ਲੈ ਕੇ, ਖਾਸ ਕਰਕੇ ਜਿਹੜੇ ਗੈਰ ਰਾਜਨੀਤਿਕ ਮੋਰਚੇ ਵਾਲੇ ਸੀ, ਜਿਹੜੇ ਉੱਥੇ ਕੱਲ ਮੀਟਿੰਗ ਦੇ ਵਿੱਚ ਗਏ ਤੇ ਜਿਨ੍ਹਾਂ ਦੇ ਕੁਝ ਨੁਮਾਇੰਦੇ ਮੀਟਿੰਗ 'ਚ ਗਏ ਤੇ ਉਹ ਕਿਸਾਨ ਆਗੂ ਨਹੀਂ ਮੀਟਿੰਗ 'ਚ ਗਏ। ਇਹ ਵੀ ਇੱਕ ਫਰਕ ਵਾਲੀ ਗੱਲ ਆ। ਕੁਛ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਇੱਕ ਡਿਟੇਨ ਕੀਤੇ ਗਏ, ਹਿਰਾਸਤ 'ਚ ਲਏ ਗਏ। ਪਰ ਇੱਕ ਸਵਾਲ ਇਹ ਵੀ ਆ ਵੀ ਜਦੋਂ ਕਿਸਾਨ ਆਗੂਆਂ ਨੂੰ ਜਾਂ ਬਹੁਤ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਗੈਰ ਰਾਜਨੀਤਿਕ ਵਾਲੀਆਂ, ਉਹਨਾਂ ਨੂੰ ਪਤਾ ਸੀਗਾ ਵੀ ਪੁਲਿਸ ਇਕੱਠੀ ਹੋ ਰਹੀ ਆ। ਕੱਲ ਸਵੇਰ ਇਹ ਗੱਲ ਬਹੁਤ ਮਤਲਬ ਮੀਡੀਆ ਦੇ ਵਿੱਚ ਵੀ ਆ ਰਹੀ ਸੀ ਵੀ ਅੱਜ ਕੁਝ ਹੋ ਸਕਦਾ ਹੈਗਾ, ਦੁਪਹਿਰ ਤੱਕ ਸੀ ਵੀ ਉਦੋਂ ਕੋਈ ਅਨਾਉਂਸਮੈਂਟ ਜਾਂ ਉਦੋਂ ਕੁਝ ਨਹੀਂ ਕੀਤਾ ਗਿਆ। ਮਤਲਬ ਉਦੋਂ ਕੋਈ ਪਿੰਡਾਂ ਦੇ ਵਿੱਚ ਹੁੱਕੇ ਜਾਂ ਉਹੋ ਜਿਹੇ ਟਾਈਪ ਦਾ ਜਿਵੇਂ ਅੱਗੇ ਨੈਚੁਰਲੀ ਦੇਖਣ ਨੂੰ ਮਿਲਦੀਆਂ ਗੀਆਂ ਕਿਸਾਨਾਂ ਦੀਆਂ, ਜੋ ਜੋ ਜਿਵੇਂ ਜਿਵੇਂ ਇਹ ਸਿਸਟਮ ਕਰਦੇ ਆ, ਜਿਵੇਂ ਕੋਈ ਗੱਲਬਾਤ ਹੋ ਜੇ ਪਿੰਡਾਂ ਦੇ ਵਿੱਚ ਹੁੱਕੇ। ਹਾਂ, ਇੱਕ ਗੱਲ ਇਹ ਆ ਵੀ ਉੱਥੇ ਮੀਟਿੰਗ ਦੇ ਵਿੱਚ ਜ਼ਰੂਰ ਕਹਿੰਦੇ ਸਵਾਲ ਪੁੱਛਿਆ ਗਿਆ ਵੀ ਪੁਲਿਸ ਕਿਉਂ ਆ ਜਾਂ ਆਏ ਆ, ਪਰ ਹੋਰ ਕੁਝ ਉਵੇਂ ਨਹੀਂ ਹੋਇਆ। ਇੱਕ ਪੱਖ ਇਹਦਾ ਇਹ ਵੀ ਨਜ਼ਰ ਆਉਂਦਾ ਗਾ ਵੀ ਉਹ ਸਵਾਲ ਹੈਗਾ ਗਾ ਕਿਸਾਨ ਆਗੂਆਂ ਨੂੰ ਵੀ ਤੁਹਾਨੂੰ ਕੀ ਵਾਕਈ ਹੀ ਪਤਾ ਸੀ, ਕਿਉਂਕਿ ਬਹੁਤ ਸਾਰੇ ਮਤਲਬ ਮੀਡੀਆ ਵਾਲਿਆਂ ਨਾਲ ਜਾਂ ਬਹੁਤ ਸਾਰੇ ਹੋਰ ਲੋਕਾਂ ਨਾਲ ਕਿਸਾਨ ਆਗੂਆਂ ਦੀ ਜਾਂ ਉਹਨਾਂ ਦੇ ਨੇੜਲੇ ਬੰਦਿਆਂ ਦੀ ਗੱਲਬਾਤ ਹੋ ਰਹੀ ਸੀ ਵੀ ਇਕੱਠੇ ਹੋ ਰਹੇ ਆ, ਜੋ ਕਨਫਰਮ ਕਰ ਰਹੇ ਸੀ ਵੀ ਅੱਜ ਕੁਛ ਨਾ ਕੁਛ ਹੋਊਗਾ, ਰਾਤ ਨੂੰ ਕੁਛ ਨਾ ਕੁਛ ਹੋਊਗਾ, ਇਹੋ ਜਿਹੀਆਂ ਚੀਜ਼ਾਂ। ਹੋਰ ਵੀ ਜੇ ਕੋਈ ਖਨੌਰੀ ਤੋਂ ਅਪਡੇਟ ਹੋਈ ਉਹ ਵੀ ਤੁਹਾਨੂੰ ਦਿੰਦੇ ਰਹਾਂਗੇ। ਪਰ ਇਹ ਦੋਨੇ ਚੀਜ਼ਾਂ ਗੀਆਂ ਜਿਹੜੀ ਅਸੀਂ ਪਹਿਲਾਂ ਵੀ ਜ਼ਰੂਰ ਦੱਸੀ ਆ ਵੀ ਕਿੱਦਾਂ ਦਾ ਉੱਥੇ ਰਾਤ ਦਾ ਮਾਹੌਲ ਸੀ। ਤਾਂ ਜਿਹੜੀਆਂ ਆਮ ਹੁਣ ਚਰਚਾਵਾਂ ਲੋਕ ਸਾਨੂੰ ਫੋਨ ਕਰ ਰਹੇ ਆ, ਬਾਹਰੋਂ ਬਹੁਤ ਫੋਨ ਆ ਰਹੇ ਆ, ਫੋਨ ਚੱਕੇ ਨਹੀਂ ਜਾ ਰਹੇ ਵੀ ਉੱਥੇ ਕੀ ਆ, ਕੀ ਹੋ ਚੁੱਕਿਆ ਆ, ਕੀ ਨਹੀਂ। ਹਾਂ, ਉਵੇਂ ਕਿਸੇ ਨਾਲ ਜੇ ਅਸੀਂ ਕਹਿ ਦਈਏ ਵੀ ਮਾਰਕੁੱਟ ਖਨੌਰੀ ਉਵੇਂ ਉਸ ਹਿਸਾਬ ਦੀ ਨਾਲ ਨਹੀਂ ਹੋਈ। ਹਾਂ, ਇਹ ਜ਼ਰੂਰ ਆ ਵੀ ਥੋੜੇ ਲੋਕਾਂ ਨਾਲ ਬਦਤਮੀਜੀ ਟਾਈਪ ਜਾਂ ਉਹੋ ਜਿਹਾ ਵਿਵਹਾਰ ਜ਼ਰੂਰ ਕੀਤਾ ਗਿਆ, ਪਰ ਜਦੋਂ ਕੈਮਰੇ ਆਨ ਹੋਏ ਉਦੋਂ ਇਹੋ ਜਿਹਾ ਕੁਛ ਨਹੀਂ ਕੀਤਾ ਗਿਆ। ਖਾਸ ਕਰਕੇ ਜੇ ਅਸੀਂ ਸਟੇਜ ਦੀ ਗੱਲ ਕਰਦੇ ਹਾਂ, ਉੱਥੇ ਇਹੋ ਜਿਹਾ ਕੁਛ ਨਹੀਂ ਨਜ਼ਰ ਆਇਆ। ਉਰਲੇ ਪਾਸੇ ਜਿੱਥੇ ਚੌਕੀ ਆਉਂਦੀ ਆ, ਉੱਥੇ ਜ਼ਰੂਰ ਜਦੋਂ ਨਾਅਰੇਬਾਜ਼ੀ ਹੋਈ, ਉੱਥੇ ਜ਼ਰੂਰ ਥੋੜਾ ਜਿਹਾ ਮਤਲਬ ਪ੍ਰੈਸ਼ਰ ਦੇ ਨਾਲ ਜਾਂ ਉਵੇਂ ਹੱਬ ਦੱਬ ਕਰਕੇ ਕਿਸਾਨਾਂ ਨੂੰ ਬਿਠਾਇਆ ਗਿਆ। ਪਰ ਜੇ ਹੁਣ ਦੀ ਗੱਲ ਕਰ ਲਈਏ, ਕੁਝ ਕੁ ਵੀਡੀਓਜ਼ ਆਈਆਂ ਗਈਆਂ ਜਿੱਥੇ ਕਿਸਾਨਾਂ ਨੇ ਇਹ ਵੀ ਕਿਹਾ ਗਾ ਵੀ ਸਾਡੇ ਸਿਲੰਡਰ ਤੱਕ ਲੈ ਗਏ ਨੇ, ਸਾਡੀਆਂ ਕੁਝ ਚੀਜ਼ਾਂ ਇੱਥੋਂ ਗਾਇਬ ਨੇ। ਇੱਕ ਤੰਬੂ ਜਿਹੜਾ ਗੋਨਿਆਣੇ ਵਾਲਿਆਂ ਦਾ, ਉਹ ਗੋਨਿਆਣੇ ਵਾਲਿਆਂ ਦਾ ਜਾਂ ਉਹ ਤਿੰਨ ਕੂਣੀ ਵਾਲਿਆਂ ਦਾ, ਉਹ ਇਕੱਠਾ ਇੱਕ ਤੰਬੂ ਸੀਗਾ, ਉਹ ਇੱਕ ਨੂੰ ਉਹ ਅੱਗ ਲੱਗੀ ਆ, ਉੱਥੇ ਕਿਸਾਨ ਕਿਸਾਨਾਂ ਨੂੰ ਹੱਬ ਦੱਬ ਕੀਤੀ ਗਈ ਆ। ਖੇਤਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਸੀ ਕਿਉਂਕਿ ਪਾਸੇ ਚਲੇ ਗਏ ਸੀ। ਬਜ਼ੁਰਗਾਂ ਨੂੰ ਅਸੀਂ ਕੰਨਾਂ ਨੂੰ ਆਪ ਵੀ ਕਿਹਾ ਵੀ ਤੁਸੀਂ ਬੱਸ ਦੇ ਵਿੱਚ ਕਿਉਂ ਨਹੀਂ ਬੈਠ ਰਹੇ, ਉਹਨਾਂ ਨੇ ਬੱਸਾਂ 'ਚੋਂ ਬੈਠਣ ਤੋਂ ਮਨਾ ਕਰਤਾ ਸੀ। ਤਾਂ ਉਹ ਵੱਟੇ ਵੱਟ ਹੁੰਦੇ ਪੰਜਾਂ ਦੇ ਤੇ ਤਾਂ ਉੱਥੇ ਹੀ ਦੂਰ ਦੂਰ ਮੋਟਰਾਂ ਦੇ ਪਿਛਲੇ ਪਾਸੇ ਉਹ ਬੈਠ ਗਏ ਸੀਗੇ। ਸੋ ਹੋਰ ਕੋਈ ਜਾਣਕਾਰੀ ਹੋਈ ਤੁਹਾਨੂੰ ਦੱਸਾਂਗੇ। ਹੋ ਸਕਦਾ ਤੁਸੀਂ ਵੀਡੀਓ ਇਹ ਕਾਫੀ ਘੰਟਾ ਡੇਢ ਘੰਟਾ ਬਾਅਦ ਦੇਖ ਰਹੇ ਹੋ।